ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਗੱਲਬਾਤ ਵਿੱਚ ਗੱਲ ਕਰਾਂਗੇ ਪੰਜਾਬ ਦੇ ਫਸਲੀ ਚੱਕਰ ਦੀ, ਕਿਉਂਕਿ ਬਹੁਤ ਰੌਲਾ ਪੈਂਦਾ ਹੈ, ਖਾਸ ਕਰ ਹਰੇਕ ਗਰਮੀ ਦੀ ਰੁੱਤ ਵਿੱਚ, ਹਾੜ ਅਤੇ ਸਾਉਣ ਦੇ ਮਹੀਨੇ ਦੇ ਸਮੇਂ ਜਦੋਂ ਸਾਉਣੀ ਦੀਆਂ ਫਸਲਾਂ ਦੀ ਗੱਲ ਹੁੰਦੀ ਹੈ, ਝੋਨੇ ਨੂੰ ਲੈ ਕੇ ਬਹੁਤ ਗੱਲ ਉੱਠਦੀ ਹੈ ਤੇ ਝੋਨੇ ਦੀ ਫਸਲ ਨੂੰ ਲੈ ਕੇ ਕਿੰਨਾ ਰਕਬਾ ਇਹਦੇ ਹੇਠਾਂ ਹੋਣਾ ਚਾਹੀਦਾ, ਕਿੰਨਾ ਨਹੀਂ, ਪੰਜਾਬ ਨੂੰ ਕਿੰਨਾ ਕੁ ਇਹਦਾ ਫਾਇਦਾ ਹੈ ਤੇ ਕਿੰਨਾ ਕੁ ਨੁਕਸਾਨ ਹੋ ਰਿਹਾ ਹੈ, ਜਾਂ ਕਹਿ ਲਓ ਕਿ ਕਿੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਉਸ ਦੀ ਗੱਲ ਕਾਫੀ ਉੱਠਦੀ ਹੈ। ਝੋਨੇ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਤਜਰਬੇ ਵੀ ਕੀਤੇ ਜਾ ਚੁੱਕੇ ਨੇ, ਪਰ ਗੱਲ ਹਾਲੇ ਵੀ ਝੋਨੇ ਨੂੰ ਲੈ ਕੇ ਇੱਕ ਵੱਡੇ ਸਵਾਲ ਦੇ ਰੂਪ ਵਿੱਚ ਖੜ੍ਹੀ ਹੈ। ਉੱਤੋਂ ਪਿਛਲੇ ਦਿਨੀ ਕੇਂਦਰ ਸਰਕਾਰ ਵੱਲੋਂ ਸਾਉਣੀ ਦੀਆਂ ਫਸਲਾਂ ਲਈ ਜੋ MSP ਐਲਾਨੀ ਗਈ ਹੈ, ਉਸ ਵਿੱਚ ਝੋਨੇ ਦੇ ਭਾਅ ਵਿੱਚ ਇੱਕ ਵਾਰ ਫਿਰ ਵਾਧਾ ਕੀਤਾ ਗਿਆ, ਯਾਨੀ ਜਿਹੜੇ ਕਿਸਾਨ ਝੋਨਾ ਲਾਉਣਗੇ, ਅੱਗੇ ਜਾ ਕੇ ਉਹਨਾਂ ਨੂੰ ਭਾਅ ਪਿਛਲੀ ਵਾਰ ਨਾਲੋਂ ਜ਼ਿਆਦਾ ਦਿੱਤਾ ਜਾਵੇਗਾ। ਸੋ ਇਸ ਸਥਿਤੀ ਵਿੱਚ ਜਦੋਂ ਗੱਲ ਹੁੰਦੀ ਹੈ ਕਿ ਝੋਨਾ ਲਾਉਣਾ ਘੱਟ ਕਰਨਾ ਚਾਹੀਦਾ ਜਾਂ ਇਸ ਕਣਕ ਝੋਨੇ ਦੇ ਚੱਕਰ ਚੋਂ ਕਿਸਾਨਾਂ ਨੂੰ ਬਾਹਰ ਲਿਆਉਣਾ ਚਾਹੀਦਾ, ਤਾਂ ਵੱਡਾ ਸਵਾਲ ਇਹ ਸੋਚਣਾ ਬਣਦਾ ਕਿ ਕੀ ਵਾਕਈ ਅਜਿਹੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਜਾਂ ਅਜਿਹੇ ਕਦਮ ਚੁੱਕੇ ਜਾ ਰਹੇ ਨੇ ਕਿ ਕਿਸਾਨਾਂ ਨੂੰ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਬਾਹਰ ਲਿਆਂਦਾ ਜਾ ਸਕੇ, ਖਾਸ ਕਰ ਝੋਨੇ ਤੋਂ ਮੋੜਿਆ ਜਾ ਸਕੇ, ਕਿਉਂਕਿ ਝੋਨਾ ਕਿਸੇ ਵੀ ਕਿਸਮ ਨਾਲ ਇਸ ਵੇਲੇ ਹੁਣ ਪੰਜਾਬ ਵਿੱਚ ਲਾਹੇਵੰਦਾ ਨਜ਼ਰ ਨਹੀਂ ਆਉਂਦਾ। ਝੋਨੇ ਦੇ ਨੁਕਸਾਨ ਜ਼ਿਆਦਾ ਨੇ ਤੇ ਫਾਇਦੇ ਬਹੁਤ ਘੱਟ। ਬੇਸ਼ੱਕ ਇਹਦਾ ਭਾਅ ਚੰਗਾ ਮਿਲ ਜਾਂਦਾ ਕਿਸਾਨ ਨੂੰ, ਪਰ ਲੰਮੇ ਸਮੇਂ ਦੀ ਸੋਚੀਏ ਤਾਂ ਸਾਡੇ ਪੰਜਾਬ ਵਾਸਤੇ, ਪੰਜਾਬ ਦੇ ਭਵਿੱਖ ਵਾਸਤੇ ਝੋਨਾ ਬਿਲਕੁਲ ਵੀ ਲਾਭਦਾਇਕ ਨਜ਼ਰ ਨਹੀਂ ਆਉਂਦਾ। ਸੋ ਇੱਕ ਬੜਾ ਵੱਡਾ ਮੁੱਦਾ ਹੈ ਤੇ ਇਸ ਬਾਰੇ ਗੱਲ ਹੋਣੀ ਚਾਹੀਦੀ ਹੈ ਤੇ ਇਸੇ ਗੱਲ ਨੂੰ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਇਸ ਵਿਸ਼ੇ ਦੇ ਨਾਲ ਹੀ ਜੁੜਦੀ ਹੋਵੇਗੀ ਅੱਜ ਦੀ ਸਾਰੀ ਗੱਲਬਾਤ, ਵੱਖ-ਵੱਖ ਨੁਕਤੇ ਇਹਦੇ ਨਾਲ ਸੰਬੰਧਿਤ ਹੋਣਗੇ। ਪ੍ਰੋਗਰਾਮ ਵਿੱਚ ਅੱਗੇ ਜਾ ਕੇ ਮਗਰਲੇ ਸਮੇਂ ਦੌਰਾਨ ਕੁਝ ਹੋਰ ਤਾਜ਼ਾ ਵਿਸ਼ਿਆਂ ਦੀ ਜਾਣਕਾਰੀ ਵੀ ਦੇਵਾਂਗੇ, ਕੁਝ ਤਾਜ਼ਾ ਨੁਕਤਿਆਂ ਦੀ ਗੱਲ ਵੀ ਕਰਾਂਗੇ। ਸੋ ਉਸ ਬਾਰੇ ਵੀ ਜ਼ਰੂਰ ਜਾਣਨ ਲਈ ਤੁਸੀਂ ਸਮੁੱਚੇ ਸਮੇਂ ਦੌਰਾਨ ਅੱਜ ਦੀ ਇਸ ਗੱਲਬਾਤ ਨਾਲ ਜੁੜੇ ਰਹੋ। ਅੱਜ ਦੀ ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ, ਤਾਂ ਕਿ ਪੰਜਾਬੀ ਦੁਨੀਆ ਜਿੱਥੇ ਵੀ ਬੈਠਾ ਹੈ ਇਸ ਵਿਸ਼ੇ ਬਾਰੇ ਜਾਣ ਸਕੇ, ਕਿਉਂਕਿ ਜਾਣਨਾ ਉਹਦਾ ਹੱਕ ਵੀ ਹੈ ਤੇ ਉਹਨੂੰ ਪਤਾ ਵੀ ਹੋਣਾ ਚਾਹੀਦਾ। ਸੋ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਇਸ ਗੱਲਬਾਤ ਨੂੰ ਸਾਂਝਾ ਜ਼ਰੂਰ ਕਰਿਓ।
ਇਸ ਵੇਲੇ ਹੁਣ ਜੋ ਸੀਜ਼ਨ ਚੱਲ ਰਿਹਾ ਹੈ, ਇਸ ਵਿੱਚ ਝੋਨੇ ਦੀ ਬਹੁਤ ਚਰਚਾ ਹੁੰਦੀ ਹੈ। ਝੋਨੇ ਦੀ ਫਸਲ ਜਿਹਨੂੰ ਬੜੇ ਜ਼ੋਰਾਂ ਸ਼ੋਰਾਂ ਨਾਲ ਪੰਜਾਬ ਵਿੱਚ ਲਿਆਂਦਾ ਗਿਆ ਸੀ। ਇੱਕ ਸਮੇਂ ਜਦੋਂ ਦੇਸ਼ ਦੀਆਂ ਅਨਾਜ ਲੋੜਾਂ ਦੀ ਪੂਰਤੀ ਦੀ ਗੱਲ ਸੀ, ਅਨਾਜ ਭੰਡਾਰ ਭਰਨ ਦੀ ਗੱਲ ਸੀ, ਤਾਂ ਪੰਜਾਬ ਨੂੰ ਇਸ ਦੀ ਜ਼ਿੰਮੇਵਾਰੀ ਦਿੱਤੀ ਗਈ। ਗ੍ਰੀਨ ਰੈਵੋਲਿਊਸ਼ਨ, ਹਰੀ ਕ੍ਰਾਂਤੀ ਦੇ ਨਾਂ ਉੱਤੇ ਪੰਜਾਬ ਵਿੱਚ ਵੱਡੇ ਪੱਧਰ ਉੱਤੇ ਝੋਨੇ ਦੀ ਕਾਸ਼ਤ ਹੋਈ। ਅਨਾਜ ਭੰਡਾਰ ਪੰਜਾਬ ਨੇ ਭਰਿਆ, ਪਰ ਉਹਦਾ ਵੱਡਾ ਮੁੱਲ ਵੀ ਚੁਕਾਇਆ ਕਿ ਪੰਜਾਬ ਦਾ ਧਰਤੀ ਹੇਠਲਾ ਪਾਣੀ ਲਗਾਤਾਰ ਹੇਠਾਂ ਜਾਣ ਲੱਗਾ ਅਤੇ ਪੰਜਾਬ ਦਾ ਕਿਸਾਨ ਕਣਕ ਤੇ ਝੋਨੇ ਜੋਗਾ ਰਹਿ ਗਿਆ, ਕਿਉਂਕਿ ਸਾਰੀਆਂ ਫਸਲਾਂ ਵਿੱਚੋਂ ਇਹਨਾਂ ਦੋ ਫਸਲਾਂ ਨੂੰ ਪ੍ਰਮੁੱਖਤਾ ਦਿੱਤੀ ਗਈ। ਜ਼ਿਆਦਾ ਮਾਰਕੀਟਿੰਗ ਕਹਿ ਲਓ ਜਾਂ ਜ਼ਿਆਦਾ ਪ੍ਰਚਾਰ ਪ੍ਰਸਾਰ ਇਹਨਾਂ ਦਾ ਹੀ ਹੋਇਆ। ਸੋ ਇਸ ਕਰਕੇ ਪੰਜਾਬ ਦਾ ਕਿਸਾਨ ਵੀ ਇੱਧਰ ਨੂੰ ਹੋ ਤੁਰਿਆ ਤੇ ਉਦੋਂ ਦਾ ਐਸਾ ਇੱਧਰ ਨੂੰ ਲਾਇਆ ਗਿਆ ਕਿ ਮੁੱਲ ਹੀ ਕਿਉਂਕਿ ਇਹਨਾਂ ਦੋ ਫਸਲਾਂ ਦਾ ਜ਼ਿਆਦਾ ਮਿਲਦਾ, ਸੋ ਕਿਸਾਨ ਲਈ ਇਹ ਦੋ ਫਸਲਾਂ ਲਾਉਣਾ ਇੱਕ ਤਰੀਕੇ ਨਾਲ ਮਜਬੂਰੀ ਬਣ ਗਿਆ। ਜੇ ਚਾਰ ਪੈਸੇ ਉਹਨੇ ਚੰਗੇ ਕਮਾਉਣੇ ਨੇ ਤਾਂ ਇਹ ਫਸਲਾਂ ਲਾਉਣਾ ਉਸ ਲਈ ਮਜਬੂਰੀ ਬਣ ਗਿਆ। ਤੇ ਹੁਣ ਤੱਕ ਵੀ ਇਸ ਬੰਨੇ ਕੋਈ ਉਪਰਾਲਾ ਨਹੀਂ ਹੋਇਆ ਕਿ ਹੋਰ ਫਸਲਾਂ ਦੀ ਚੰਗੀ ਉਸ ਨੂੰ ਆਮਦਨ ਹੋਵੇ ਜਾਂ ਯਕੀਨੀ ਬਣਾਈ ਜਾ ਸਕੇ। ਸਗੋਂ ਕਿਸਾਨ ਨੂੰ ਤਾਂ ਸੰਘਰਸ਼ ਕਰਨਾ ਪਿਆ MSP ਦੇ ਲਈ ਵੀ, ਕਾਨੂੰਨੀ ਰੂਪ ਦਿੱਤੇ ਜਾਣ ਲਈ ਵੀ ਕਿਸਾਨ ਨੂੰ ਸੰਘਰਸ਼ ਕਰਨਾ ਪਿਆ। ਉਹ ਆਪਾਂ ਸਾਰੇ ਵਰਤਾਰੇ ਪਿਛਲੇ ਸਮਿਆਂ ਦੌਰਾਨ ਵੇਖ ਚੁੱਕੇ ਹਾਂ। ਪਰ ਇਸ ਵੇਲੇ ਹੁਣ ਜਦੋਂ ਗੱਲ ਕਰਦੇ ਹਾਂ ਮੌਜੂਦਾ ਸਮੇਂ ਦੀ, ਤਾਂ ਹੁਣ ਤੱਕ ਵੀ ਕਿਸਾਨ ਨੂੰ ਕਣਕ ਝੋਨੇ ਦੇ ਫਸਲੀ ਚੱਕਰ ਵਿੱਚੋਂ ਬਾਹਰ ਨਹੀਂ ਲਿਆਂਦਾ ਜਾ ਸਕਿਆ। ਜਦੋਂ ਗੱਲ ਕਮਾਦ ਦੀ ਹੁੰਦੀ ਹੈ ਤਾਂ ਵੀ ਕਿਸਾਨ ਨੂੰ ਧਰਨੇ ਲਾਉਣੇ ਪੈਂਦੇ ਨੇ। ਹੋਰ ਫਸਲਾਂ ਦੀ, ਦਾਲਾਂ ਦੀ ਕਾਸ਼ਤ ਦੀ ਗੱਲ ਹੁੰਦੀ ਹੈ, ਨਰਮੇ ਦੀ ਗੱਲ ਹੁੰਦੀ ਹੈ, ਤਾਂ ਵੀ ਕਿਸਾਨ ਨੂੰ ਵੱਖ-ਵੱਖ ਤਰ੍ਹਾਂ ਦੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ। ਜਦੋਂ ਗੱਲ ਕਿੰਨੂਆਂ ਦੀ ਕਾਸ਼ਤ ਦੀ ਹੁੰਦੀ ਹੈ, ਉਹਦੇ ਵਿੱਚ ਵੀ ਕਿਸਾਨਾਂ ਨੂੰ ਭਾਅ ਨਹੀਂ ਮਿਲਦਾ। ਆਲੂ ਦੀ ਫਸਲ ਹਰ ਵਾਰ ਰੁਲਦੀ ਹੈ। ਕਈ ਵਾਰੀ ਦੁੱਧ ਦੇ ਵੀ ਵਿਆਪਕ ਭਾਅ ਨਹੀਂ ਮਿਲਦੇ ਜਿੰਨੇ ਕਿਸਾਨ ਅਤੇ ਸਹਾਇਕ ਧੰਦਿਆਂ ਵਾਲਿਆਂ ਨੂੰ ਆਸ ਹੁੰਦੀ ਹੈ। ਹੁਣ ਤਾਜ਼ਾ ਗੱਲ ਜੋ ਪਿਛਲੇ ਦਿਨੀਂ ਸਾਹਮਣੇ ਆਈ ਕਿ ਇੱਕ ਵਾਰ ਫਿਰ ਝੋਨੇ ਸੰਬੰਧੀ ਕਿਸਾਨਾਂ ਨੂੰ ਕਾਫੀ ਸਲਾਹਾਂ ਦਿੱਤੀਆਂ ਗਈਆਂ, ਮਸ਼ਵਰੇ ਦਿੱਤੇ ਗਏ। ਪਿਛਲੇ ਸਾਲਾਂ ਤੋਂ ਆਪਾਂ ਵੇਖ ਰਹੇ ਹਾਂ ਕਿ ਝੋਨੇ ਦੀ ਲੁਆਈ ਲਈ ਤਰੀਕ ਮਿੱਥੀ ਜਾਂਦੀ ਹੈ ਕਿ ਸਾਰੇ ਪੰਜਾਬ ਵਿੱਚ ਇੱਕੋ ਵੇਲੇ ਝੋਨਾ ਨਾ ਲੱਗੇ, ਵੱਖ-ਵੱਖ ਪੜਾਅ ਤਹਿਤ ਵਾਰੀ-ਵਾਰੀ ਲੱਗੇ, ਤਾਂ ਕਿ ਇੱਕੋ ਵੇਲੇ ਨਾ ਪਾਣੀ ਉੱਪਰ ਦਬਾਅ ਬਣੇ, ਨਾ ਬਿਜਲੀ ਪ੍ਰਬੰਧ ਦੇ ਉੱਪਰ ਦਬਾਅ ਬਣੇ। ਇੱਕ ਤਾਂ ਇਹ ਤਜਰਬਾ ਲਗਾਤਾਰ ਕੀਤਾ ਜਾ ਰਿਹਾ ਹੈ। ਇਸ ਸਾਲ ਵੀ ਇਸੇ ਤਰ੍ਹਾਂ ਪੜਾਅਵਾਰ ਲੁਆਈ ਦਾ ਇੱਕ ਤਰੀਕ ਮਿੱਥ ਕੇ ਲੁਆਈ ਦਾ ਕੰਮ ਸ਼ੁਰੂ ਹੋਇਆ।
ਦੂਜਾ ਇੱਕ ਤਜਰਬਾ ਇਹ ਕੀਤਾ ਜਾਂਦਾ ਰਿਹਾ ਹੈ ਕਿ ਸਿੱਧੀ ਲੁਆਈ ਦੀ ਗੱਲ ਹੁੰਦੀ ਰਹੀ ਹੈ, ਮਸ਼ੀਨਾਂ ਰਾਹੀਂ ਵੱਟਾਂ ਜ਼ਰੀਏ ਲੁਆਈ ਦੀ ਗੱਲ ਹੁੰਦੀ ਰਹੀ ਹੈ ਤਾਂ ਜੋ ਪਾਣੀ ਦੀ ਬਚਤ ਹੋ ਸਕੇ ਅਤੇ ਵੱਖ-ਵੱਖ ਤਰੀਕਿਆਂ ਨਾਲ ਇਸ ਫਸਲ ਨੂੰ ਪੰਜਾਬ ਲਈ ਲੰਮੇ ਸਮੇਂ ਦੌਰਾਨ ਘਾਟੇ ਦਾ ਸੌਦਾ ਬਣਨ ਤੋਂ ਬਚਾਇਆ ਜਾ ਸਕੇ। ਇਸ ਬੰਨੇ ਵੀ ਜਿੰਨੀ ਸਫਲਤਾ ਦੀ ਉਮੀਦ ਕੀਤੀ ਜਾਂਦੀ ਸੀ ਉਨੀ ਨਜ਼ਰ ਨਹੀਂ ਆਈ, ਫਿਲਹਾਲ ਹੁਣ ਤੱਕ ਤਾਂ ਨਜ਼ਰ ਨਹੀਂ ਆਈ। ਅਤੇ ਪਿਛਲੇ ਦਿਨੀਂ ਜਦੋਂ ਵੱਖ-ਵੱਖ ਫਸਲਾਂ ਦੇ ਭਾਅ ਐਲਾਨੇ ਗਏ ਤਾਂ ਉਹਦੇ ਵਿੱਚ ਸਾਉਣੀ ਦੀਆਂ ਫਸਲਾਂ ਵਿੱਚ ਜਿਹੜੀਆਂ ਪ੍ਰਮੁੱਖ ਫਸਲਾਂ ਆਉਂਦੀਆਂ ਨੇ ਉਹਨਾਂ ਦੀ ਕੀਮਤ ਵਿੱਚ ਵਾਧਾ ਕੀਤਾ ਗਿਆ। ਝੋਨੇ ਦੀ ਕੀਮਤ ਵਿੱਚ 117 ਰੁਪਏ ਪ੍ਰਤੀ ਕੁਇੰਟਲ ਦਾ ਵਾਧਾ ਫਿਰ ਕਰ ਦਿੱਤਾ ਗਿਆ ਅਤੇ ਨਾਲ ਦੀ ਨਾਲ ਮੱਕੀ ਅਤੇ ਮੂੰਗੀ ਦੀ ਕੀਮਤ ਵੀ ਵਧਾਈ ਗਈ ਹੈ। ਪਰ ਆਪਾਂ ਜਾਣਦੇ ਹਾਂ ਕਿ ਕਿੰਨੀ ਕੁ ਕਾਸ਼ਤ ਹੁੰਦੀ ਹੈ ਮੱਕੀ ਅਤੇ ਮੂੰਗੀ ਦੀ ਝੋਨੇ ਦੇ ਮੁਕਾਬਲੇ। ਝੋਨੇ ਦੀ ਲੁਆਈ ਬਹੁਤ ਵੱਡੇ ਪੱਧਰ 'ਤੇ ਹੁੰਦੀ ਹੈ। ਕਿਸਾਨ ਦੇ ਲਈ ਇੱਕ ਭਾਅ ਪੱਖੋਂ ਜ਼ਰੂਰ ਇੱਕ ਫਾਇਦੇ ਵਾਲੀ ਫਸਲ ਹੈ, ਪਰ ਇਹਦੇ ਨੁਕਸਾਨ ਬਹੁਤ ਜ਼ਿਆਦਾ ਨੇ ਧਰਤੀ ਹੇਠਲੇ ਪਾਣੀ ਦੀ ਜਦੋਂ ਗੱਲ ਹੁੰਦੀ ਹੈ ਖਾਸ ਤੌਰ 'ਤੇ। ਅਤੇ ਇੱਕ ਚੀਜ਼ ਜਿਹਨੂੰ ਆਪਾਂ ਅਕਸਰ ਭੁੱਲ ਜਾਂਦੇ ਕਿ ਜਦੋਂ ਇਹ ਝੋਨੇ ਦੀ ਲੁਆਈ ਦਾ ਕੰਮ ਸ਼ੁਰੂ ਹੋਇਆ, ਟਿਊਬਵੈੱਲਾਂ ਦੀ ਬਿਜਲੀ ਮੁਫਤ ਕਰ ਦਿੱਤੀ ਗਈ ਸੀ। ਉਦੋਂ ਨਹਿਰੀ ਪਾਣੀ ਦੂਜੇ ਸੂਬਿਆਂ ਨੂੰ ਜਾਣਾ ਸ਼ੁਰੂ ਹੋਇਆ, ਗੈਰ ਰਿਪੇਰੀਅਨ ਸੂਬਿਆਂ ਨੂੰ ਵੀ ਜਾਣਾ ਸ਼ੁਰੂ ਹੋਇਆ ਅਤੇ ਉਹਨਾਂ ਦਿਨਾਂ ਦੌਰਾਨ ਹੀ ਸਾਰਾ ਧਿਆਨ ਪੰਜਾਬ ਦੇ ਟਿਊਬਵੈੱਲ ਪ੍ਰਬੰਧ 'ਤੇ ਕਰ ਦਿੱਤਾ ਗਿਆ। ਧਰਤੀ ਹੇਠੋਂ ਪਾਣੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਖਿੱਚਿਆ ਗਿਆ ਅਤੇ ਉਦੋਂ ਤੋਂ ਹੀ ਪੰਜਾਬ ਦੇ ਧਰਤੀ ਹੇਠਲੇ ਪਾਣੀ ਦੇ ਕੁਦਰਤੀ ਬੇਸ਼ਕੀਮਤੀ ਸਰਮਾਏ ਨੂੰ ਖੋਰਾ ਲੱਗਣਾ ਸ਼ੁਰੂ ਹੋ ਗਿਆ ਸੀ, ਜਿਹਦਾ ਨਤੀਜਾ ਅੱਜ ਆਪਾਂ ਵੇਖ ਰਹੇ ਹਾਂ ਕਿ ਪਾਣੀ ਦੀ ਕਿੱਲਤ ਦੀਆਂ ਗੱਲਾਂ ਹੁਣ ਆਮ ਹੋ ਗਈਆਂ ਨੇ, ਰੋਜ਼ ਹੋਣ ਲੱਗ ਪਈਆਂ ਨੇ। ਮਾਲਵਾ ਖੇਤਰ ਦੇ ਕਈ ਪਿੰਡਾਂ ਵਿੱਚ ਤਾਂ ਪਾਣੀ ਵਾਲਾ ਟੈਂਕਰ ਆਉਂਦਾ ਅਤੇ ਲੋਕੀ ਬਾਲਟੀਆਂ ਲੈ ਕੇ ਪਾਣੀ ਭਰਦੇ ਨੇ। ਪੰਜ ਪਾਣੀਆਂ ਦੀ ਧਰਤੀ ਪੰਜਾਬ ਉੱਤੇ ਹੁਣ ਪਾਣੀ ਦੇ ਟੈਂਕਰ ਲੋਕਾਂ ਨੂੰ ਪਾਣੀ ਸਪਲਾਈ ਕਰ ਰਹੇ ਨੇ। ਇਹੋ ਜਿਹੀ ਸਥਿਤੀ ਹੋਰ ਪਾਸੇ ਵੀ ਬਣ ਸਕਦੀ ਹੈ ਕਿਉਂਕਿ ਲੋਕੀ ਹਾਲੇ ਇਸ ਚੀਜ਼ ਨੂੰ ਸਮਝਣ ਨਹੀਂ ਲੱਗੇ। ਖੈਰ, ਇਹ ਵਿਸ਼ਾ ਇੱਕ ਵੱਡਾ ਵਿਸ਼ਾ, ਪਰ ਗੱਲ ਜੇਕਰ ਫਸਲੀ ਪ੍ਰਬੰਧ ਦੀ ਹੋਵੇ ਤਾਂ ਬਹੁਤ ਜ਼ਰੂਰੀ ਹੈ ਕਿ ਕਿਸਾਨ ਨੂੰ ਹੋਰਨਾਂ ਫਸਲਾਂ ਦਾ ਚੰਗਾ ਮੁੱਲ ਮਿਲੇ ਤਾਂ ਕਿ ਉਹ ਮਜਬੂਰੀ ਵਸ ਝੋਨੇ ਵੱਲ ਝਾਕਣ ਲਈ ਮਜਬੂਰ ਨਾ ਹੋਵੇ। ਪਰ ਇਸ ਵੇਲੇ ਸਥਿਤੀ ਇਹੋ ਜਿਹੀ ਹੈ ਕਿ ਲੱਗਦਾ ਨਹੀਂ ਕਿ ਸਰਕਾਰਾਂ ਚਾਹੁੰਦੀਆਂ ਨੇ ਕਿ ਪੰਜਾਬ ਦਾ ਕਿਸਾਨ ਝੋਨੇ ਤੋਂ ਪਰੇ ਹੋਵੇ ਜਾਂ ਹੋਰ ਫਸਲਾਂ ਬਾਰੇ ਸੋਚੇ, ਕਿਉਂਕਿ ਮੁੱਲ ਘੁੰਮ ਫਿਰ ਕੇ ਝੋਨੇ ਦਾ ਹੀ ਦਿੱਤਾ ਜਾਂਦਾ ਹੈ। ਲੋੜ ਆ ਕਿ ਕਿਸਾਨ ਨੂੰ ਝੋਨੇ ਦੇ ਬਦਲ ਦਿੱਤੇ ਜਾਣ, ਕੀਮਤ ਪੱਖੋਂ ਵੀ, ਆਮਦਨ ਪੱਖੋਂ ਵੀ। ਸਿਰਫ ਇਹ ਕਹਿ ਦੇਣਾ ਕਿ ਆਹ ਫਲਾਨੀ ਫਸਲ ਲਾ ਲਈ ਜਾਵੇ, ਇਹ ਕਾਫੀ ਨਹੀਂ। ਕਿਸਾਨ ਨੇ ਚਾਰ ਪੈਸੇ ਆਪਣੀ ਜੇਬ 'ਚ ਵੀ ਪਾਉਣੇ, ਆਪਣੇ ਖਰਚੇ ਚਲਾਉਣੇ ਆ, ਬੱਚਿਆਂ ਦੇ ਖਰਚੇ ਚੁੱਕਣੇ ਨੇ, ਸੋ ਉਹਨੂੰ ਖਰਚੇ ਪੱਖੋਂ ਵੀ ਬਦਲ ਦਿੱਤੇ ਜਾਣ। ਇਹ ਬਹੁਤ ਜ਼ਰੂਰੀ ਚੀਜ਼ ਹੈ, ਇਸ ਨੁਕਤੇ ਨੂੰ ਲੋਕੀ ਸਮਝਦੇ ਨਹੀਂ। ਜੇ ਕਿਸਾਨ ਨੂੰ ਝੋਨੇ ਨਾਲੋਂ ਜ਼ਿਆਦਾ ਮੁੱਲ ਕਿਸੇ ਹੋਰ ਫਸਲ ਦਾ ਮਿਲਦਾ ਹੋਵੇਗਾ ਤਾਂ ਸੁਭਾਵਿਕ ਤੌਰ 'ਤੇ ਉੱਧਰ ਤੁਰੇਗਾ।
ਤੇ ਝੋਨਾ ਜਦੋਂ ਕਿਸਾਨ ਲਾਉਂਦੇ ਨੇ ਤਾਂ ਉਹਨਾਂ ਨੂੰ ਇੱਕ ਚੀਜ਼ ਦਾ ਲਗਭਗ ਪੱਕਾ ਪਤਾ ਹੁੰਦਾ ਕਿ ਫਸਲ ਵੇਚੀ ਜਾਣੀ ਹੈ, ਜਦ ਕਿ ਮੱਕੀ ਵਿੱਚ ਵੀ ਰੁਕਾਵਟ ਪੈਂਦੀ ਹੈ, ਭਾਅ ਵੀ ਕਈ ਵਾਰੀ ਘੱਟ ਮਿਲਦਾ ਹੈ। ਗੰਨੇ ਵਾਲੇ ਪਾਸੇ ਵੀ ਆਪਾਂ ਵੇਖਦੇ ਕਿਸਾਨਾਂ ਨੂੰ ਬਕਾਇਆ ਲੈਣ ਲਈ ਵੀ ਧਰਨੇ ਲਾਉਣੇ ਪੈਂਦੇ ਨੇ। ਸੋ ਦਾਲਾਂ ਸਬਜ਼ੀਆਂ ਵੀ ਇਸੇ ਤਰ੍ਹਾਂ ਬਹੁਤ ਵਾਰ ਆਪਾਂ ਵੇਖ ਚੁੱਕੇ ਕਿ ਰੁਲਦੀਆਂ ਨੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਧਿਆਨ ਵਿੱਚ ਰੱਖੀਆਂ ਜਾਣੀਆਂ ਜ਼ਰੂਰੀ ਨੇ। ਪੰਜਾਬ ਨੇ ਬਹੁਤ ਨੁਕਸਾਨ ਝੱਲਿਆ ਝੋਨੇ ਦੇ ਚੱਕਰ ਵਿੱਚ ਤੇ ਕਿਸਾਨੀ ਨੂੰ ਇੱਕ ਵੱਡਾ ਆਲੋਚਨਾ ਦਾ ਵਿਸ਼ਾ ਵੀ ਬਣਾ ਦਿੱਤਾ ਝੋਨੇ ਕਰਕੇ। ਪਰ ਜੋ ਲੋਕ ਝੋਨੇ ਕਰਕੇ ਕਿਸਾਨਾਂ ਦੀ, ਪੰਜਾਬ ਦੀ ਕਿਸਾਨੀ ਦੀ ਆਲੋਚਨਾ ਕਰਦੇ ਨੇ, ਉਹਨਾਂ ਨੂੰ ਇਹ ਸਮਝਾਏ ਜਾਣ ਦੀ ਲੋੜ ਹੈ, ਦੱਸੇ ਜਾਣ ਦੀ ਲੋੜ ਹੈ ਕਿ ਕਿਸਾਨ ਨੂੰ ਉਸ ਬੰਨੇ ਤੋਰਿਆ ਗਿਆ ਤੇ ਹੁਣ ਵੀ ਉੱਧਰੋਂ ਹਟਾਇਆ ਨਹੀਂ ਜਾ ਰਿਹਾ, ਜੋ ਇਸ ਵੇਲੇ ਸੰਕੇਤ ਨਜ਼ਰ ਆਉਂਦੇ ਨੇ। ਸੋ ਉਪਰਾਲੇ ਹੋਏ ਨੇ, ਤਜਰਬੇ ਹੋਏ ਨੇ, ਪਰ ਜਿੰਨਾ ਕੁਝ ਵੀ ਇਸ ਬੰਨੇ ਹੁਣ ਤਾਈਂ ਹੋਇਆ ਉਹ ਕਾਫੀ ਨਹੀਂ ਹੈ। ਇਹ ਚੀਜ਼ ਸਾਨੂੰ ਸਪਸ਼ਟਤਾ ਦੇ ਨਾਲ ਸਮਝਣ ਦੀ ਲੋੜ ਹੈ। ਕਿਸਾਨਾਂ ਨੂੰ ਕਣਕ ਝੋਨੇ ਦੇ ਰਵਾਇਤੀ ਫਸਲੀ ਚੱਕਰ ਵਿੱਚੋਂ ਬਾਹਰ ਲਿਆਉਣ ਲਈ ਹਾਲੇ ਬਹੁਤ ਵੱਡੇ ਪੱਧਰ ਉੱਤੇ ਕੰਮ ਕੀਤੇ ਜਾਣ ਦੀ ਲੋੜ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਇਸ ਵੇਲੇ ਤਾਂ ਜ਼ਮੀਨਾਂ ਹੀ ਸੁੰਗੜਦੀਆਂ ਜਾ ਰਹੀਆਂ ਨੇ। ਵੱਡੇ ਵੱਡੇ ਐਕਸਪ੍ਰੈਸਵੇ, ਹਾਈਵੇ ਬਣ ਰਹੇ ਨੇ, ਵੱਡੇ ਵੱਡੇ ਪ੍ਰੋਜੈਕਟ ਬਣ ਰਹੇ ਨੇ, ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਐਕਵਾਇਰ ਹੋ ਰਹੀਆਂ ਨੇ ਤੇ ਖੇਤੀ ਹੇਠ ਰਕਬਾ ਤਾਂ ਪਹਿਲਾਂ ਹੀ ਘਟਦਾ ਜਾ ਰਿਹਾ ਤੇ ਜਿਹੜਾ ਮਾੜਾ ਮੋਟਾ ਰਹਿ ਵੀ ਗਿਆ ਉਹਦੇ ਵਿੱਚ ਵੀ ਜੇ ਕਣਕ ਝੋਨੇ ਦਾ ਫਸਲੀ ਚੱਕਰ ਹੀ ਚੱਲਣਾ ਤਾਂ ਇਹ ਪੰਜਾਬ ਲਈ ਇੱਕ ਹੋਰ ਖਤਰੇ ਵਾਲੀ ਘੰਟੀ ਹੀ ਕਹੀ ਜਾਵੇਗੀ। ਸੋ ਬਹੁਤ ਸਾਰੇ ਖੇਤੀ ਮਾਹਿਰ ਮੌਜੂਦ ਨੇ, ਪੰਜਾਬ ਵਿੱਚ ਖੇਤੀਬਾੜੀ ਯੂਨੀਵਰਸਿਟੀ ਵੀ ਮੌਜੂਦ ਹੈ, ਕੌਮੀ ਪੱਧਰ 'ਤੇ ਬਹੁਤ ਸਾਰੇ ਮਾਹਿਰ ਨੇ। ਲੋੜ ਹੈ ਕਿ ਇਸ ਬੰਨੇ ਵੱਡੇ ਪੱਧਰ ਉੱਤੇ, ਵਿਆਪਕ ਪੱਧਰ ਉੱਤੇ, ਕੌਮੀ ਪੱਧਰ ਉੱਤੇ ਗੱਲ ਕੀਤੀ ਜਾਵੇ, ਕਿਉਂਕਿ ਅਨਾਜ ਭੰਡਾਰ ਦੀ ਇਸ ਵੇਲੇ ਕੋਈ ਸਮੱਸਿਆ ਨਹੀਂ। ਜਿਵੇਂ ਕਿਸੇ ਵੇਲੇ ਹਰੀ ਕ੍ਰਾਂਤੀ ਦੇ ਸਮੇਂ ਗੱਲ ਕਹੀ ਗਈ ਸੀ, ਉਹੋ ਜਿਹੀ ਕੋਈ ਸਮੱਸਿਆ ਇਸ ਵੇਲੇ ਹੈ ਨਹੀਂ। ਸੋ ਹੁਣ ਇਹ ਸਮਾਂ ਹੈ ਕਿ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੇ ਪਾਣੀ ਨੂੰ ਬਚਾਉਣ ਲਈ ਇਸ ਰਵਾਇਤੀ ਫਸਲੀ ਚੱਕਰ ਚੋਂ ਬਾਹਰ ਲਿਆਉਣ ਦੇ ਲਈ ਅਮਲੀ ਰੂਪ ਵਿੱਚ, ਹਕੀਕੀ ਰੂਪ ਵਿੱਚ, ਠੋਸ ਰੂਪ ਵਿੱਚ ਕਿਸਾਨ ਨੂੰ ਲਾਹੇਵੰਦ ਹੋਣ ਉਹ ਤਰੀਕੇ ਦੱਸੇ ਜਾਣੇ ਜ਼ਰੂਰੀ ਨੇ ਤੇ ਕਿਸਾਨ ਜ਼ਰੂਰ ਇਸ ਗੱਲ ਨੂੰ ਸੁਣੇਗਾ ਵੀ ਤੇ ਲਾਗੂ ਵੀ ਕਰੇਗਾ। ਇਸ ਚੀਜ਼ ਦੀ ਆਪਾਂ ਸਾਰੇ ਤਵੱਕੋ ਕਰ ਸਕਦੇ ਹਾਂ। ਇਸ ਵੇਲੇ ਹੁਣ ਜੋ ਸੀਜ਼ਨ ਚੱਲ ਰਿਹਾ ਹੈ, ਇਸ ਵਿੱਚ ਝੋਨੇ ਦੀ ਬਹੁਤ ਚਰਚਾ ਹੁੰਦੀ ਹੈ। ਝੋਨੇ ਦੀ ਫਸਲ ਜਿਹਨੂੰ ਬੜੇ ਜ਼ੋਰਾਂ ਸ਼ੋਰਾਂ ਨਾਲ ਪੰਜਾਬ ਵਿੱਚ ਲਿਆਂਦਾ ਗਿਆ ਸੀ। ਇੱਕ ਸਮੇਂ ਜਦੋਂ ਦੇਸ਼ ਦੀਆਂ ਅਨਾਜ ਲੋੜਾਂ ਦੀ ਪੂਰਤੀ ਦੀ ਗੱਲ ਸੀ, ਅਨਾਜ ਭੰਡਾਰ ਭਰਨ ਦੀ ਗੱਲ ਸੀ, ਤਾਂ ਪੰਜਾਬ ਨੂੰ ਇਸ ਦੀ ਜ਼ਿੰਮੇਵਾਰੀ ਦਿੱਤੀ ਗਈ। ਗ੍ਰੀਨ ਰੈਵੋਲਿਊਸ਼ਨ, ਹਰੀ ਕ੍ਰਾਂਤੀ ਦੇ ਨਾਂ ਉੱਤੇ ਪੰਜਾਬ ਵਿੱਚ ਵੱਡੇ ਪੱਧਰ ਉੱਤੇ ਝੋਨੇ ਦੀ ਕਾਸ਼ਤ ਹੋਈ। ਅਨਾਜ ਭੰਡਾਰ ਪੰਜਾਬ ਨੇ ਭਰਿਆ, ਪਰ ਉਹਦਾ ਵੱਡਾ ਮੁੱਲ ਵੀ ਚੁਕਾਇਆ ਕਿ ਪੰਜਾਬ ਦਾ ਧਰਤੀ ਹੇਠਲਾ ਪਾਣੀ ਲਗਾਤਾਰ ਹੇਠਾਂ ਜਾਣ ਲੱਗਾ।
ਅਤੇ ਪੰਜਾਬ ਦਾ ਕਿਸਾਨ ਕਣਕ ਤੇ ਝੋਨੇ ਜੋਗਾ ਰਹਿ ਗਿਆ, ਕਿਉਂਕਿ ਸਾਰੀਆਂ ਫਸਲਾਂ ਵਿੱਚੋਂ ਇਹਨਾਂ ਦੋ ਫਸਲਾਂ ਨੂੰ ਪ੍ਰਮੁੱਖਤਾ ਦਿੱਤੀ ਗਈ। ਜ਼ਿਆਦਾ ਮਾਰਕੀਟਿੰਗ ਕਹਿ ਲਓ ਜਾਂ ਜ਼ਿਆਦਾ ਪ੍ਰਚਾਰ ਪ੍ਰਸਾਰ ਇਹਨਾਂ ਦਾ ਹੀ ਹੋਇਆ। ਸੋ ਇਸ ਕਰਕੇ ਪੰਜਾਬ ਦਾ ਕਿਸਾਨ ਵੀ ਇੱਧਰ ਨੂੰ ਹੋ ਤੁਰਿਆ ਤੇ ਉਦੋਂ ਦਾ ਐਸਾ ਇੱਧਰ ਨੂੰ ਲਾਇਆ ਗਿਆ ਕਿ ਮੁੱਲ ਹੀ ਕਿਉਂਕਿ ਇਹਨਾਂ ਦੋ ਫਸਲਾਂ ਦਾ ਜ਼ਿਆਦਾ ਮਿਲਦਾ, ਸੋ ਕਿਸਾਨ ਲਈ ਇਹ ਦੋ ਫਸਲਾਂ ਲਾਉਣਾ ਇੱਕ ਤਰੀਕੇ ਨਾਲ ਮਜਬੂਰੀ ਬਣ ਗਿਆ। ਜੇ ਚਾਰ ਪੈਸੇ ਉਹਨੇ ਚੰਗੇ ਕਮਾਉਣੇ ਨੇ ਤਾਂ ਇਹ ਫਸਲਾਂ ਲਾਉਣਾ ਉਸ ਲਈ ਮਜਬੂਰੀ ਬਣ ਗਿਆ। ਤੇ ਹੁਣ ਤੱਕ ਵੀ ਇਸ ਬੰਨੇ ਕੋਈ ਉਪਰਾਲਾ ਨਹੀਂ ਹੋਇਆ ਕਿ ਹੋਰ ਫਸਲਾਂ ਦੀ ਚੰਗੀ ਉਸ ਨੂੰ ਆਮਦਨ ਹੋਵੇ ਜਾਂ ਯਕੀਨੀ ਬਣਾਈ ਜਾ ਸਕੇ। ਸਗੋਂ ਕਿਸਾਨ ਨੂੰ ਤਾਂ ਸੰਘਰਸ਼ ਕਰਨਾ ਪਿਆ MSP ਦੇ ਲਈ ਵੀ, ਕਾਨੂੰਨੀ ਰੂਪ ਦਿੱਤੇ ਜਾਣ ਲਈ ਵੀ ਕਿਸਾਨ ਨੂੰ ਸੰਘਰਸ਼ ਕਰਨਾ ਪਿਆ। ਉਹ ਆਪਾਂ ਸਾਰੇ ਵਰਤਾਰੇ ਪਿਛਲੇ ਸਮਿਆਂ ਦੌਰਾਨ ਵੇਖ ਚੁੱਕੇ ਹਾਂ। ਸੋ ਇਹ ਬੜਾ ਜ਼ਰੂਰੀ ਵਿਸ਼ਾ ਆ ਤੇ ਇਸ ਵਿਸ਼ੇ ਦੇ ਕਈ ਪਹਿਲੂ ਨੇ ਜੋ ਪੰਜਾਬ ਨੂੰ ਕਈ ਪੱਖਾਂ ਤੋਂ ਪ੍ਰਭਾਵਿਤ ਕਰਦੇ ਨੇ, ਪਾਣੀ ਵਾਲਾ ਪੱਖ ਅਤੇ ਬਿਜਲੀ ਵਾਲਾ ਪੱਖ ਵੀ। ਤੇ ਜਦੋਂ ਗੱਲ ਬਿਜਲੀ ਦੀ ਹੁੰਦੀ ਹੈ ਤਾਂ ਉਹ ਵੀ ਇੱਕ ਬੜਾ ਵੱਡਾ ਵਿਸ਼ਾ ਬਣਦਾ ਹੈ, ਇਸ ਵੇਲੇ ਬਣ ਰਿਹਾ ਤੇ ਆਉਣ ਵਾਲੇ ਸਮੇਂ ਦੌਰਾਨ ਵੀ ਬਣੇਗਾ। ਪਿਛਲੇ ਕੁਝ ਦਿਨਾਂ ਤੋਂ ਆਪਾਂ ਵੇਖ ਰਹੇ ਹਾਂ ਕਿ ਦੇਸ਼ ਅੰਦਰ ਦਾਖਲਾ ਪ੍ਰੀਖਿਆਵਾਂ ਨੂੰ ਲੈ ਕੇ ਮਾਹੌਲ ਕਾਫੀ ਜ਼ਿਆਦਾ ਭਖਿਆ ਹੋਇਆ ਹੈ। ਦੇਸ਼ ਅੰਦਰ ਮੈਡੀਕਲ ਦੀ ਪੜ੍ਹਾਈ ਲਈ ਦਾਖਲੇ ਦੀ ਪ੍ਰੀਖਿਆ ਨੀਟ UG ਦੀ ਪ੍ਰੀਖਿਆ ਵਿੱਚ ਧਾਂਦਲੀਆਂ ਦਾ ਰੌਲਾ ਪਿਆ। ਇੱਕ ਖਾਸ ਪ੍ਰੀਖਿਆ ਕੇਂਦਰ ਉੱਤੇ ਕੁਝ ਖਾਸ ਵਿਦਿਆਰਥੀਆਂ ਨੂੰ ਗ੍ਰੇਸ ਅੰਕ ਯਾਨੀ ਕਿ ਵਾਧੂ ਅੰਕ ਦਿੱਤੇ ਜਾਣ ਦਾ ਮਾਮਲਾ ਕਾਫੀ ਗਰਮਾਇਆ। ਇਸ ਨੂੰ ਲੈ ਕੇ ਸਮੁੱਚੇ ਦੇਸ਼ ਵਿੱਚ ਵਿਦਿਆਰਥੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ, ਧਰਨੇ ਲਾਏ ਗਏ, ਹਾਹਾਕਾਰ ਮਚੀ। ਗੱਲ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਤੱਕ ਪਹੁੰਚੀ, ਪ੍ਰੀਖਿਆ ਨੂੰ ਰੱਦ ਕਰਨ ਦੀ ਮੰਗ ਉੱਠੀ। ਫਿਰ ਇਸ ਤੋਂ ਬਾਅਦ ਇਸ ਪ੍ਰੀਖਿਆ ਨੂੰ ਕਰਵਾਉਣ ਵਾਲੀ agency National Testing Agency NTA ਵੱਲੋਂ ਪ੍ਰੀਖਿਆ ਦੁਬਾਰਾ ਕਰਵਾਉਣ, ਜਿਨ੍ਹਾਂ ਵਿਦਿਆਰਥੀਆਂ ਨੂੰ ਵਾਧੂ ਅੰਕ ਦਿੱਤੇ ਗਏ ਸੀ ਉਹਨਾਂ ਦੀ ਪ੍ਰੀਖਿਆ ਦੁਬਾਰਾ ਕਰਵਾਉਣ ਦਾ ਐਲਾਨ ਹੋਇਆ। ਪਰ ਇਸ ਦਰਮਿਆਨ ਜੋ ਵਿਦਿਆਰਥੀ ਰੋਸ ਪ੍ਰਦਰਸ਼ਨ ਕਰ ਰਹੇ ਨੇ ਉਹਨਾਂ ਦਾ ਰੋਹ ਨਹੀਂ ਘਟਿਆ, ਕਾਫੀ ਗੁੱਸੇ 'ਚ ਨਜ਼ਰ ਆਏ ਤੇ ਗੁੱਸਾ ਹੁਣ ਵੀ ਬਰਕਰਾਰ ਨਜ਼ਰ ਆਉਂਦਾ ਹੈ। ਤੇ ਇਸ ਪੂਰੇ ਮਾਮਲੇ ਤੋਂ ਬਾਅਦ ਇੱਕ ਹੋਰ ਪ੍ਰੀਖਿਆ ਇਸੇ ਸੰਸਥਾ NTA ਵੱਲੋਂ ਕਰਵਾਈ ਜਾਂਦੀ ਇੱਕ ਹੋਰ ਪ੍ਰੀਖਿਆ, ਉਹ ਵੀ ਵਿਵਾਦਾਂ ਦੇ ਘੇਰੇ ਵਿੱਚ ਆ ਗਈ। ਇਹ ਪ੍ਰੀਖਿਆ ਹੈ UGC net ਦੀ ਪ੍ਰੀਖਿਆ, ਜੋ ਕਿ ਪੰਜਾਬ ਸਮੇਤ ਪੂਰੇ ਦੇਸ਼ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਪ੍ਰੋਫੈਸਰਾਂ ਦੀ ਭਰਤੀ ਲਈ ਕਰਵਾਈ ਜਾਂਦੀ ਹੈ। ਪ੍ਰੋਫੈਸਰ ਜਾਂ ਸਹਾਇਕ ਪ੍ਰੋਫੈਸਰ ਲੱਗਣ ਦੇ ਲਈ ਇਹ ਪ੍ਰੀਖਿਆ ਪਾਸ ਕਰਨੀ ਲਾਜ਼ਮੀ ਹੁੰਦੀ ਹੈ ਤੇ ਇਸ ਪ੍ਰੀਖਿਆ ਨੂੰ ਵੀ ਦੇਸ਼ ਭਰ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਉਮੀਦਵਾਰ ਦਿੰਦੇ ਨੇ, ਇਸ ਪ੍ਰੀਖਿਆ ਵਿੱਚ ਬੈਠਦੇ ਨੇ।
ਪਿਛਲੇ ਦਿਨੀਂ ਇਹ ਪ੍ਰੀਖਿਆ ਕਰਵਾਈ ਗਈ, ਜਿਸ ਵਿੱਚ ਇਹ ਗੱਲ ਪ੍ਰਮੁੱਖਤਾ ਨਾਲ ਉੱਭਰ ਕੇ ਸਾਹਮਣੇ ਆਈ ਕਿ ਕਈ ਥਾਵਾਂ ਉੱਤੇ ਪੇਪਰ ਲੀਕ ਹੋਣ ਦੇ ਵਾਕਿਆਤ ਸਾਹਮਣੇ ਆਏ ਨੇ ਅਤੇ ਇਸ ਸੰਬੰਧੀ ਗੁਜਰਾਤ ਸੂਬੇ ਵਿੱਚ ਕੁਝ ਗ੍ਰਿਫਤਾਰੀਆਂ ਵੀ ਹੋਈਆਂ ਨੇ ਅਤੇ ਜੋ ਵਿਅਕਤੀ ਨੂੰ ਇਸ ਸੰਬੰਧੀ ਕਾਬੂ ਕੀਤਾ ਗਿਆ, ਉਸਨੇ ਇਸ ਗੱਲ ਨੂੰ ਕਬੂਲਿਆ ਕਿ ਉਸਨੇ ਪਹਿਲਾਂ ਵੀ ਕਈ ਪੇਪਰ ਲੀਕ ਕਰਵਾਏ ਨੇ, ਲੱਖਾਂ ਰੁਪਏ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਨੇਪਰੇ ਚਾੜ੍ਹਿਆ ਹੋਇਆ। ਸੋ ਇਸ ਸਮੁੱਚੇ ਘਟਨਾਕ੍ਰਮ ਤੋਂ ਬਾਅਦ ਇੱਕ ਵੱਡਾ ਸਵਾਲ ਇਹ ਉੱਠਿਆ ਕਿ ਦੇਸ਼ ਦਾ ਨੌਜਵਾਨ ਜਾਂ ਬੱਚੇ ਜੋ ਪੜ੍ਹ ਰਹੇ ਨੇ, ਜੋ ਦਿਨ ਰਾਤ ਇੱਕ ਕਰਕੇ ਮਿਹਨਤ ਕਰਦੇ ਨੇ, ਕਈ ਸਾਰਾ ਸਾਰਾ ਸਾਲ ਇਸ ਪ੍ਰੀਖਿਆ ਦੀ ਤਿਆਰੀ ਕਰਦੇ ਨੇ, ਕੀ ਉਹਨਾਂ ਦੇ ਨਾਲ ਨਿਆਂ ਹੋ ਰਿਹਾ? ਇੰਨੀ ਮਿਹਨਤ ਕਰਨ ਦੇ ਬਾਵਜੂਦ ਜੇ ਕੋਈ ਪੇਪਰ ਲੀਕ ਕਰਕੇ ਜਾਂ ਪੈਸੇ ਖਰਚ ਕਰਕੇ ਉਹਨਾਂ ਤੋਂ ਵੱਧ ਨੰਬਰ ਲੈ ਜਾਂਦਾ ਹੈ, ਤਾਂ ਉਹ ਜੋ ਹੋਣਹਾਰ ਬੱਚੇ ਜੋ ਸਾਰਾ ਸਾਲ ਤਿਆਰੀ ਕਰਦੇ ਨੇ, ਉਹਨਾਂ ਦਾ ਭਵਿੱਖ ਕਿਹੋ ਜਿਹਾ ਹੋਵੇਗਾ? ਕੀ ਉਹ ਨਿਰਾਸ਼ ਨਹੀਂ ਹੋ ਜਾਣਗੇ ਪ੍ਰਬੰਧ ਤੋਂ? ਜਾਂ ਇਹੋ ਜਿਹੇ ਖੇਤਰਾਂ ਵਿੱਚ ਜਿੱਥੇ ਇਹਨਾਂ ਦੋ ਪ੍ਰੀਖਿਆਵਾਂ ਦੀ ਜੇਕਰ ਗੱਲ ਹੋਵੇ, ਮੈਡੀਕਲ ਖੇਤਰ ਜਿੱਥੇ ਆਉਣ ਵਾਲੇ ਸਮੇਂ ਦੇ ਡਾਕਟਰ ਨਿਕਲਣੇ ਨੇ, ਕੀ ਉੱਥੇ ਹੁਨਰਮੰਦ ਆਪਣੇ ਦਮ ਉੱਤੇ ਨੰਬਰ ਲੈ ਕੇ ਅੱਗੇ ਆਉਣ ਵਾਲੇ ਉਮੀਦਵਾਰ ਨਹੀਂ ਹੋਣੇ ਚਾਹੀਦੇ ਜੋ ਕੱਲ੍ਹ ਨੂੰ ਡਾਕਟਰ ਬਣਨ? ਅਤੇ ਜੋ ਇਸ ਤਰੀਕੇ ਨਾਲ ਪੈਸੇ ਖਰਚ ਕਰਕੇ ਜਾਂ ਧਾਂਦਲੀਆਂ ਕਰਕੇ ਜੋ ਡਾਕਟਰ ਬਣਨਗੇ, ਉਹ ਕਿਹੋ ਜਿਹਾ ਇਲਾਜ ਕਰਨਗੇ? ਇੱਕ ਵੱਡਾ ਸਵਾਲ ਹੈ। ਇਸੇ ਤਰ੍ਹਾਂ ਦੂਜੀ ਪ੍ਰੀਖਿਆ ਦੀ ਜੇਕਰ ਗੱਲ ਕਰੀਏ ਤਾਂ ਪ੍ਰੋਫੈਸਰੀ ਦੇ ਖੇਤਰ ਵਿੱਚ ਅਧਿਆਪਕ ਬਣਨ ਵਾਲੇ ਜੋ ਉਮੀਦਵਾਰ ਨੇ, ਉਹ ਵੀ ਉਹੀ ਚਾਹੀਦੇ ਨੇ ਜੋ ਇਮਾਨਦਾਰ ਹੋਣ, ਖੁਦ ਆਪਣੇ ਦਮ ਉੱਤੇ ਪੜ੍ਹ ਲਿਖ ਕੇ ਅੱਗੇ ਆਏ ਹੋਣ, ਨਾ ਕਿ ਪੇਪਰ ਲੀਕ ਕਰਕੇ ਪੈਸੇ ਖਰਚ ਕਰਕੇ। ਉਹ ਅੱਗੇ ਕੀ ਵਿੱਦਿਆ ਵੰਡਣਗੇ ਜੋ ਖੁਦ ਹੀ ਪਾਸ ਹੋਣ ਦੇ ਲਈ ਗਲਤ ਤਰੀਕੇ ਵਰਤਦੇ ਰਹੇ? ਸੋ ਇਹ ਦੋਵੇਂ ਚੀਜ਼ਾਂ ਜਿਹੜੀਆਂ ਨੇ ਉਹ ਵਿਚਾਰ ਮੰਗਦੀਆਂ ਨੇ, ਚਰਚਾ ਮੰਗਦੀਆਂ ਨੇ, ਦੇਸ਼ ਦੇ ਭਵਿੱਖ ਦਾ ਸਵਾਲ ਹੈ। ਸਿਹਤ ਪ੍ਰਬੰਧ ਅਤੇ ਜਿਹੜੇ ਵਿੱਦਿਆ ਦਾ ਖੇਤਰ ਹੈ, ਉਹਦੇ ਵਿੱਚ ਵੀ ਇਮਾਨਦਾਰੀ ਵਾਲੇ ਲੋਕ ਆਉਣ, ਆਪ ਮੁਹਾਰੇ ਪੜ੍ਹ ਕੇ ਅੱਗੇ ਆਉਣ ਵਾਲੇ ਲੋਕ ਹੀ ਨਜ਼ਰ ਆਉਣੇ ਚਾਹੀਦੇ ਨੇ। ਸੋ ਇਸ ਕਰਕੇ ਇਹਨਾਂ ਪ੍ਰੀਖਿਆਵਾਂ ਨੂੰ ਲੈ ਕੇ ਰੌਲਾ ਪਿਆ। ਹੁਣ ਬਹੁਤ ਰੌਲਾ ਪੈਣ ਤੋਂ ਬਾਅਦ ਪ੍ਰੋਫੈਸਰਾਂ ਦੀ ਭਰਤੀ ਲਈ ਜੋ ਪ੍ਰੀਖਿਆ ਹੁੰਦੀ ਹੈ, UGC net ਦੀ ਪ੍ਰੀਖਿਆ, ਉਸ ਨੂੰ ਤਾਂ ਰੱਦ ਕਰ ਦਿੱਤਾ ਗਿਆ, ਉਹ ਹੁਣ ਦੁਬਾਰਾ ਹੋਵੇਗੀ। ਨੀਟ UG ਜਿਹੜੀ ਮੈਡੀਕਲ ਵਾਲੀ ਹੈ, ਉਹਨੂੰ ਹਾਲੇ ਰੱਦ ਨਹੀਂ ਕੀਤਾ ਗਿਆ, ਪਰ ਉਸ ਨੂੰ ਲੈ ਕੇ ਵਿਦਿਆਰਥੀਆਂ ਦਾ ਰੋਸ ਬਰਕਰਾਰ ਹੈ। ਬਹੁਤ ਗੁੱਸਾ ਵੇਖਿਆ ਜਾ ਰਿਹਾ ਨੌਜਵਾਨ ਵਰਗ ਦੇ ਵਿੱਚ ਅਤੇ ਇਸ ਪ੍ਰੀਖਿਆ ਨੂੰ ਲੈ ਕੇ ਮਾਹੌਲ ਭਖਦਾ ਜਾ ਰਿਹਾ ਹੈ। ਅਤੇ ਨਾਲ ਦੀ ਨਾਲ ਇੱਕ ਸਵਾਲ ਹੋਰ ਵੀ ਉੱਠ ਰਿਹਾ ਹੈ ਕਿ ਜੇਕਰ ਇਹਨਾਂ ਪ੍ਰੀਖਿਆਵਾਂ ਵਿੱਚ ਧਾਂਦਲੀ ਹੋ ਸਕਦੀ ਹੈ ਤਾਂ ਕੀ ਹੋਰ ਦਾਖਲਾ ਪ੍ਰੀਖਿਆਵਾਂ ਵਿੱਚ ਵੀ ਕੁਝ ਇਹੋ ਜਿਹਾ ਹੋਵੇਗਾ? ਕਿਉਂਕਿ ਇਹ ਪਰਤਾਂ ਖੁੱਲ੍ਹਣ ਲੱਗਦੀਆਂ ਨੇ ਤਾਂ ਕਾਫੀ ਕੁਝ ਕਈ ਵਾਰ ਖੁੱਲ੍ਹ ਕੇ ਸਾਹਮਣੇ ਆ ਜਾਂਦਾ ਹੈ। ਸੋ ਇਸ ਬੰਨੇ ਹੁਣ ਕਾਫੀ ਨਜ਼ਰਾਂ ਲੱਗ ਗਈਆਂ ਨੇ, ਕਾਫੀ ਲੋਕਾਂ ਦਾ ਧਿਆਨ ਲੱਗ ਗਿਆ, ਜਾਂਚ ਦਾ ਵਿਸ਼ਾ ਇਹ ਸਮੁੱਚਾ ਬਣਦਾ ਹੋਇਆ ਵਿਖਾਈ ਦੇ ਰਿਹਾ ਹੈ ਅਤੇ ਮੁੱਦਾ ਹੈ ਵੀ ਬਹੁਤ ਜ਼ਿਆਦਾ ਵੱਡਾ।
ਇਸ ਤੋਂ ਬਾਅਦ ਇੱਕ ਕੌਮਾਂਤਰੀ ਵਿਸ਼ੇ ਦੀ ਤੁਹਾਨੂੰ ਗੱਲ ਦੱਸੀਏ ਤਾਂ ਸਾਡੇ ਗੁਆਂਢ ਵਿੱਚ ਪੈਂਦਾ ਤਿੱਬਤ ਅਤੇ ਤਿੱਬਤ ਦੇ ਧਾਰਮਿਕ ਆਗੂ ਦਲਾਈ ਲਾਮਾ ਦੇ ਨਾਲ ਅਮਰੀਕੀ ਕਾਂਗਰਸ ਦੇ ਇੱਕ ਵਫਦ ਨੇ ਆ ਕੇ ਮੁਲਾਕਾਤ ਕੀਤੀ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਕੌਮਾਂਤਰੀ ਪੱਧਰ ਉੱਤੇ ਅਮਰੀਕਾ ਤੇ ਚੀਨ ਦੋ ਵੱਡੀਆਂ ਮਹਾਸ਼ਕਤੀਆਂ ਨੇ, ਕਈ ਮੁੱਦਿਆਂ ਤੇ ਆਹਮੋ ਸਾਹਮਣੇ ਵੀ ਖੜੀਆਂ ਨਜ਼ਰ ਆਉਂਦੀਆਂ ਨੇ, ਇਤਿਹਾਸ ਦੇ ਪੰਨਿਆਂ ਤੋਂ ਵੀ ਇਸ ਦੇ ਵੇਰਵੇ ਮਿਲ ਜਾਂਦੇ ਨੇ। ਤਿੱਬਤ ਵਾਲੇ ਮੁੱਦੇ ਉੱਤੇ ਵੀ ਅਮਰੀਕਾ ਨੇ ਸਪਸ਼ਟ ਕਰ ਦਿੱਤਾ ਹੈ ਕਿ ਚੀਨ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਚੀਨ ਤਿੱਬਤ ਦੇ ਉੱਪਰ ਲਗਾਤਾਰ ਆਪਣਾ ਹੱਕ ਤੇ ਕਬਜ਼ਾ ਦੱਸਦਾ ਰਹਿੰਦਾ ਹੈ, ਜਦਕਿ ਅਮਰੀਕਾ ਦਲਾਈ ਲਾਮਾ ਦੇ ਨਾਲ ਮੁਲਾਕਾਤ ਤੋਂ ਬਾਅਦ ਅਤੇ ਪਹਿਲਾਂ ਵੀ ਲਗਾਤਾਰ ਤਿੱਬਤ ਦੀ ਖੁਦਮੁਖਤਿਆਰੀ ਦੀ ਹਾਮੀ ਭਰਦਾ ਰਿਹਾ ਹੈ। ਸੋ ਭਾਰਤ ਦੇ ਗੁਆਂਢ ਵਿੱਚ ਹੀ ਪੈਂਦਾ ਤਿੱਬਤ ਤੇ ਗੁਆਂਢ ਵਿੱਚ ਹੀ ਹੈ ਚੀਨ ਤੇ ਅਮਰੀਕਾ ਦੇ ਨਾਲ ਭਾਰਤ ਦੇ ਸਬੰਧ ਪਿਛਲੇ ਸਮੇਂ ਦੌਰਾਨ ਇੱਕ ਨਵੇਂ ਦੌਰ ਵਿੱਚ ਆਏ ਨੇ। ਸੋ ਅਜਿਹੇ ਵਿੱਚ ਤਿੱਬਤ ਨੂੰ ਲੈ ਕੇ ਕੀ ਕਵਾਇਦ ਚੱਲਦੀ ਹੈ, ਇਸ ਉੱਪਰ ਭਾਰਤ ਦੀ ਵੀ ਨਿਗਾਹ ਲੱਗੀ ਰਹਿਣੀ, ਕਿਉਂਕਿ ਦੋਵੇਂ ਦੇਸ਼ ਭਾਰਤ ਦੇ ਗੁਆਂਢ ਵਿੱਚ ਹੀ ਨੇ। ਤਿੱਬਤ ਅਤੇ ਚੀਨ ਦਾ ਖਿੱਤਾ ਜਿਹੜਾ ਤਿੱਬਤ ਦਾ ਖਿੱਤਾ ਜਿਹਦੇ ਉੱਪਰ ਚੀਨ ਆਪਣਾ ਹੱਕ ਜਤਾਉਂਦਾ ਹੈ ਅਤੇ ਦਲਾਈ ਲਾਮਾ ਵੀ ਕਈ ਵਾਰ ਭਾਰਤ ਦੇ ਖੇਤਰ ਵਿੱਚ ਆਉਂਦੇ ਰਹੇ ਨੇ ਤੇ ਮੁਲਾਕਾਤ ਵੀ ਕਰਦੇ ਰਹੇ ਨੇ। ਸੋ ਇੱਕ ਨਜ਼ਰ ਰੱਖਣ ਵਾਲੀ ਸਥਿਤੀ ਹੈ ਭਾਰਤ ਲਈ ਵੀ ਕਿ ਗੁਆਂਢ ਵਿੱਚ ਇਹ ਜੋ ਸਾਰੀ ਕਵਾਇਦ ਇਸ ਵੇਲੇ ਚੱਲਦੀ ਹੋਈ ਵਿਖਾਈ ਦਿੰਦੀ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਜੇਲ੍ਹ ਵਿੱਚ ਨੇ। 19 ਜੂਨ ਤੱਕ ਉਹਨਾਂ ਦੀ ਹਿਰਾਸਤ ਸੀ ਜੋ ਵੱਧ ਗਈ ਹੈ। ਜੁਲਾਈ ਮਹੀਨੇ ਤੱਕ ਅਰਵਿੰਦ ਕੇਜਰੀਵਾਲ ਹੁਣ ਜੇਲ੍ਹ ਵਿੱਚ ਹੀ ਰਹਿਣਗੇ। ਨਿਆਂਇਕ ਹਿਰਾਸਤ ਦਾ ਸਮਾਂ ਉਹਨਾਂ ਦਾ ਹੋਰ ਵੱਧ ਗਿਆ ਤੇ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਦਿੱਲੀ ਵਿਖੇ ਪਾਣੀ ਦਾ ਸੰਕਟ ਵੀ ਲਗਾਤਾਰ ਬਰਕਰਾਰ ਹੈ। ਦਿੱਲੀ ਵੱਲੋਂ ਲਗਾਤਾਰ ਮੰਗ ਕੀਤੀ ਗਈ ਹੈ ਪਿਛਲੇ ਦਿਨਾਂ ਦੌਰਾਨ ਹਿਮਾਚਲ ਪ੍ਰਦੇਸ਼ ਤੋਂ ਪਾਣੀ ਦੀ, ਪਰ ਹਿਮਾਚਲ ਨੇ ਕਿਨਾਰਾ ਕਰ ਲਿਆ ਸੀ ਤੇ ਉਸ ਤੋਂ ਬਾਅਦ ਗੱਲ ਆਈ ਗਈ ਹੋ ਗਈ ਹੈ। ਹਿਮਾਚਲ ਪ੍ਰਦੇਸ਼ ਦੇ ਇਨਕਾਰ ਦਾ ਜ਼ਿਆਦਾ ਰੌਲਾ ਨਹੀਂ ਪਿਆ। ਹਰਿਆਣੇ ਤੋਂ ਵੀ ਮੰਗ ਕੀਤੀ ਜਾ ਰਹੀ ਹੈ ਤੇ ਦਿੱਲੀ ਸਰਕਾਰ ਵੱਲੋਂ ਲਗਾਤਾਰ ਕੇਂਦਰ ਨੂੰ ਵੀ ਅਪੀਲ ਕੀਤੀ ਜਾਂਦੀ ਰਹੀ ਹੈ ਪਿਛਲੇ ਸਮੇਂ ਦੌਰਾਨ ਕਿ ਦਿੱਲੀ ਦੇ ਜਲ ਸੰਕਟ ਦਾ ਹੱਲ ਕੀਤਾ ਜਾਵੇ। ਇੱਕ ਵਾਰ ਫਿਰ ਇੱਕ ਚੇਤਾਵਨੀ ਵਰਗੀ ਗੱਲ ਹੈ ਕਿ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਜਲ ਦਾ ਸੰਕਟ ਹੈ, ਦੇਸ਼ ਦੇ ਹੋਰਨਾਂ ਹਿੱਸਿਆਂ ਵਿੱਚ ਵੀ ਖੜ੍ਹ ਸਕਦਾ ਹੈ। ਧਿਆਨ ਦੇਣ ਦੀ ਲੋੜ ਹੈ ਲੋਕਾਂ ਨੂੰ, ਜਿੱਥੇ ਪਾਣੀ ਮਿਲਦਾ ਉੱਥੇ ਇਹ ਨਾ ਸਮਝਣ ਕਿ ਹਮੇਸ਼ਾ ਮਿਲ ਹੀ ਜਾਣਾ। ਇਹ ਸਥਿਤੀ ਕਿਸੇ ਵੀ ਇਲਾਕੇ ਵਿੱਚ ਕਿਸੇ ਵੀ ਵੇਲੇ ਬਣ ਸਕਦੀ ਹੈ। ਸੋ ਕਾਫੀ ਧਿਆਨ ਦੇਣਾ ਚਾਹੀਦਾ ਹੈ ਇਸ ਬੰਨੇ ਸਮੂਹ ਲੋਕਾਂ ਨੂੰ, ਪਾਣੀ ਦੀ ਕੱਲੀ ਕੱਲੀ ਬੂੰਦ ਦੀ ਅਹਿਮੀਅਤ ਸਮਝਣੀ ਚਾਹੀਦੀ ਹੈ। ਮੌਸਮ ਦੀ ਗੱਲ ਦੱਸੀਏ ਤਾਂ ਗਰਮੀ ਦਾ ਆਲਮ ਬਰਕਰਾਰ ਹੈ। ਪਿਛਲੇ ਦਿਨੀ ਹਨੇਰੀ ਚੱਲੀ, ਝੱਖੜ ਝੁੱਲਿਆ ਤੇ ਥੋੜ੍ਹੇ ਜਿਹੇ ਸਮੇਂ ਦੇ ਲਈ ਪੰਜਾਬ ਵਿੱਚ ਮੌਸਮ ਥੋੜ੍ਹਾ ਠੰਡਾ ਹੋਇਆ, ਪਰ ਹਾਲੇ ਭਰਵੇਂ ਮੌਨਸੂਨ ਦੀ ਉਡੀਕ ਜਾਰੀ ਹੈ ਜੋ ਇਸ ਮਹੀਨੇ ਦੇ ਅਖੀਰ ਤੱਕ ਆਉਣ ਦੀ ਸੰਭਾਵਨਾ ਹੈ ਤੇ ਉਹੀ ਗਰਮੀ ਤੋਂ ਅਸਲ ਰਾਹਤ ਦਵਾਵੇਗਾ। ਫਿਲਹਾਲ ਤਾਪਮਾਨ ਵਿੱਚ ਥੋੜ੍ਹੀ ਜਿਹੀ ਮਾਮੂਲੀ ਜਿਹੀ ਕਮੀ ਵੇਖੀ ਗਈ, ਕੁਝ ਕੁ ਥਾਵਾਂ ਉੱਤੇ ਕਿਣਮਿਣ ਹੋਈ, ਪਰ ਵੱਡੇ ਪੱਧਰ ਉੱਤੇ ਗਰਮੀ ਦਾ ਆਲਮ ਬਰਕਰਾਰ ਹੈ। ਕਹਿਰ ਵਰਾਉਂਦੀ ਗਰਮੀ ਐਤਕੀ ਰਿਕਾਰਡ ਤੋੜਦੀ ਹੋਈ ਨਜ਼ਰ ਆ ਰਹੀ ਹੈ।
ਸਾਡੇ ਦੇਸ਼ ਦੇ ਲੋਕੀ canada ਜਾਣ ਲਈ, ਵਿਦੇਸ਼ ਜਾਣ ਲਈ ਕੀ ਕੀ ਕਰਦੇ ਨੇ, ਕਿਸ ਪੱਧਰ ਤੱਕ ਚਲੇ ਜਾਂਦੇ ਨੇ, ਉਸ ਦੀ ਇੱਕ ਤਾਜ਼ਾ ਮਿਸਾਲ, ਹੈਰਾਨ ਕਰ ਦੇਣ ਵਾਲੀ ਮਿਸਾਲ ਦਿੱਲੀ ਦੇ ਏਅਰਪੋਰਟ ਉੱਤੇ ਬੀਤੇ ਦਿਨ ਵੇਖੀ ਗਈ, ਜਿੱਥੇ ਇੱਕ ਨੌਜਵਾਨ ਲੜਕਾ ਜਿਸ ਦੀ ਉਮਰ 24 ਸਾਲ ਸੀ, ਉਸ ਨੇ ਆਪਣੇ ਆਪ ਨੂੰ ਇੱਕ 67 ਸਾਲ ਦੇ ਬਜ਼ੁਰਗ ਦੇ ਰੂਪ ਵਿੱਚ ਪੇਸ਼ ਕੀਤਾ, ਆਪਣਾ ਹੁਲੀਆ ਬਦਲਿਆ, ਆਪਣੇ ਵਾਲਾਂ ਦਾ ਰੰਗ ਸਫੈਦ ਕੀਤਾ ਅਤੇ ਇੱਕ ਵੀਲ ਚੇਅਰ ਉੱਤੇ ਇੱਕ ਬਜ਼ੁਰਗ ਵਾਂਗ ਆ ਕੇ canada ਜਾਣ ਦੀ ਕੋਸ਼ਿਸ਼ ਕੀਤੀ। ਪਰ ਉੱਥੇ ਮੌਜੂਦ ਸਟਾਫ ਨੇ ਇਸ ਪੂਰੀ ਪ੍ਰਕਿਰਿਆ ਦੌਰਾਨ ਉਸ ਦੇ ਝੂਠ ਨੂੰ ਫੜ ਲਿਆ ਅਤੇ ਵੇਖ ਲਿਆ ਕਿ ਉਸ ਦੀ ਆਵਾਜ਼ ਤੇ ਉਸ ਦੀ ਚਮੜੀ ਕਿਸੇ ਬਜ਼ੁਰਗ ਅਵਸਥਾ ਦੇ ਨਾਲ ਮੇਲ ਨਹੀਂ ਖਾਂਦੀ ਅਤੇ ਜਾਂਚ ਪੜਤਾਲ ਕਰਨ ਤੋਂ ਬਾਅਦ ਉਹ ਫੜਿਆ ਗਿਆ। ਪਤਾ ਲੱਗ ਗਿਆ ਕਿ ਉਹ 24 ਸਾਲ ਦਾ ਮੁੰਡਾ ਸੀ ਜੋ ਭੇਸ ਵਟਾ ਕੇ canada ਜਾਣ ਦੀ ਤਿਆਰੀ ਕਰ ਰਿਹਾ ਸੀ। ਹੁਣ ਉਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਉਸ ਕੋਲੋਂ ਹੋਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਪਰ ਇੱਕ ਵਾਰ ਫੇਰ ਇਹ ਸਾਹਮਣੇ ਆ ਗਿਆ ਕਿ ਕਿਵੇਂ ਸਾਡੇ ਦੇਸ਼ ਦੇ ਲੋਕੀ ਵਿਦੇਸ਼ ਜਾਣ ਲਈ ਕੀ ਕੁਝ ਕਰਨ ਤੱਕ ਪਹੁੰਚ ਜਾਂਦੇ ਨੇ। ਅਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਗੱਲਬਾਤ ਦਾ। ਅੱਜ ਦੀ ਇਸ ਅੰਕ ਨੂੰ, ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਨੂੰ ਤੁਸੀਂ THE PUNJAB TALKS channel ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ। ਆਪ ਸਭ ਦਾ ਸ਼ੁਕਰੀਆ। ਇਸ ਵਿਸ਼ੇ ਬਾਰੇ ਆਪਣੇ ਵਿਚਾਰ ਜ਼ਰੂਰ ਦੱਸਿਓ। ਉਹਨਾਂ ਬਾਰੇ, ਇਹਨਾਂ ਸਾਰੇ ਵਿਸ਼ਿਆਂ ਬਾਰੇ ਤੁਹਾਡਾ ਕੀ ਕਹਿਣਾ ਹੈ, ਜੋ ਵੀ ਤੁਹਾਡੇ ਵਿਚਾਰ ਨੇ ਤੁਸੀਂ ਕਮੈਂਟਸ ਰਾਹੀਂ ਲਿਖ ਕੇ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। THE PUNJAB TALKS ਦੇ ਫੇਸਬੁੱਕ ਪੇਜ ਅਤੇ YouTube channel ਉੱਤੇ ਕਮੈਂਟਸ ਰਾਹੀਂ ਤੁਸੀਂ ਆਪਣੀ ਹਾਜ਼ਰੀ ਲਵਾ ਸਕਦੇ ਹੋ। ਇਸੇ ਤਰ੍ਹਾਂ ਹੋਰ ਵੀ ਪ੍ਰੋਗਰਾਮਾਂ ਦੇ ਲਈ ਤੁਸੀਂ ਲਗਾਤਾਰ ਵੇਖਦੇ ਰਹੋ THE PUNJAB TALKS. ਵਧੇਰੇ ਜਾਣਕਾਰੀ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਹਰੇਕ ਵਿਸ਼ੇ ਦੇ ਪ੍ਰੋਗਰਾਮ ਨਾਲੋਂ ਨਾਲ ਤੁਹਾਡੇ ਤੱਕ ਪਹੁੰਚ ਸਕਣ। ਤੇ IPTV ਰਾਹੀਂ ਵੀ ਤੁਸੀਂ ਦੇਸ਼ਾਂ ਵਿਦੇਸ਼ਾਂ ਵਿੱਚ THE PUNJAB TALKS ਚੈਨਲ ਦੇ ਪ੍ਰੋਗਰਾਮਾਂ ਦਾ ਇਸੇ ਤਰ੍ਹਾਂ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਗੱਲਬਾਤ ਵਿੱਚ ਇੰਨਾ ਹੀ। ਨਵੀਂ ਵਿਸ਼ੇਸ਼ ਰਿਪੋਰਟ ਲੈ ਕੇ ਨਵੇਂ ਵਿਸ਼ਿਆਂ ਸਹਿਤ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਵੇਖਦੇ ਰਹੋ THE PUNJAB TALKS. ਬਹੁਤ ਬਹੁਤ ਧੰਨਵਾਦ।